ਲਗਾਤਾਰ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬਹਿ ਕੇ ਕਾਨੂੰਨ ਰੱਦ ਕਰਾਏ, ਅੱਜ ਮੰਗਾਂ ਲਾਗੂ ਕਰਾਉਣੀ ਹੈ। ਇੱਥੋਂ ਨਹੀਂ ਹੁੰਦੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਅੰਦੋਲਨ ਨੂੰ ਹੋਰ ਵੱਡੇ ਰੂਪ ਵਿੱਚ ਵਿਸ਼ਾਲ ਕਰਕੇ, ਵੱਡੀ ਤਾਕਤ ਜੋੜ ਕੇ, ਜਿਵੇਂ ਅੱਜ ਤੁਸੀਂ ਆਏ ਹੋ, ਵਧਾਈ ਦੇ ਪਾਤਰ ਹੋ, ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਇਸੇ ਤਰ੍ਹਾਂ ਆਪਾਂ ਆਪਣੀ ਤਾਕਤ ਨੂੰ ਇਸ ਅੰਦੋਲਨਾਂ ਦੇ ਵਿੱਚ ਵਰਤੀਏ ਤੇ ਕੇਂਦਰ ਸਰਕਾਰ ਨੂੰ ਜਿੱਡੀ ਵੱਡੀ ਚਿੰਤਾ ਹੋਈ ਆਉਣ ਵਾਲੀਆਂ ਇਲੈਕਸ਼ਨਾਂ ਦੀ, ਉਹ ਕਿਸੇ ਸਟੇਟ ਦੇ ਵਿੱਚ ਹੋਵੇ, ਖਤਰੇ ਖੜੇ ਆ ਬਾਈ, ਆ ਤੁਹਾਡੀ ਤਾਕਤ ਨੇ ਅੱਜ ਹੋਰ ਪੈਰ ਕੱਟ ਦੇਣੇ ਆ ਤੇ ਫਿਰ ਅਸੀਂ ਆਪਣੇ ਮੰਗਾਂ ਮਸਲੇ ਮਨਵਾਉਣ 'ਚ ਕਾਮਯਾਬ ਹੋਵਾਂਗੇ। ਸਮਾਂ ਹੋ ਗਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਮਨਜੀਤ ਸਿੰਘ ਜੀ ਨਿਆਲ। ਉਸ ਤੋਂ ਬਾਅਦ ਮਨਿੰਦਰ ਮਾਨ ਜੀ ਰਾਜਸਥਾਨ ਤੋਂ ਸਟੇਜ ਤੇ ਆ ਜਾਣ। ਤੇ ਉਸ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਜਿਹੜੀਆਂ ਸੇਵਾਵਾਂ ਆਰਥਿਕ ਤੌਰ ਤੇ ਸਟੇਜ ਨੂੰ ਆਈਆਂ, ਉਹ ਸਰਦਾਰ ਜੀਤ ਸਿੰਘ ਜੀ ਤੁਹਾਡੇ ਸਾਹਮਣੇ ਉਹਨਾਂ ਦੇ ਨਾਂ ਅਨਾਉਂਸ ਕਰਨਗੇ। ਤੇ ਪਾਣੀ ਵਾਲੇ ਵਲੰਟੀਅਰਾਂ ਨੂੰ ਬੇਨਤੀ ਹੈ ਵੀ ਸੰਗਤ ਦੇ ਵਿੱਚ ਪਾਣੀ ਦੀਆਂ ਸੇਵਾਵਾਂ ਜਿਹੜੀਆਂ ਉਹ ਥੋੜਾ ਜਿਹਾ ਤੇਜ਼ੀ ਨਾਲ ਬਹਾਲ ਕਰੋ ਤੇ ਕਿਸੇ ਨੇ ਉੱਠਣਾ ਨਹੀਂ, ਇਹ ਬੇਨਤੀ ਹੈ। ਆਪਣੇ ਆਪਣੇ ਵਿੱਚ ਥੋੜੇ ਹੀ ਸਮੇਂ ਦੇ ਵਿੱਚ ਉਹ ਦੇਸ਼ ਦੀ ਧੀ ਵਿਨੇਸ਼ ਫੋਗਾਟ ਥੋੜੇ ਸਮੇਂ 'ਚ ਪਹੁੰਚਣਾ ਔਰ ਆਪਣੇ ਵਿੱਚ ਵੱਡੇ ਬੁਲਾਰੇ ਅਭਿਮਨਿਊ ਕੋਹਾੜ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਸਰਜੀਤ ਫੂਲ ਜੀ ਉਹ ਬੈਠੇ ਆ, ਉਹਨਾਂ ਨੇ ਬੋਲਣਾ ਹਲੇ। ਤੁਸੀਂ ਸਾਰਿਆਂ ਨੇ ਕਿਸੇ ਨੇ ਆਪਣੀ ਜਗ੍ਹਾ ਨਹੀਂ ਛੱਡਣੀ, ਆਰਾਮ ਨਾਲ ਬੈਠ ਕੇ ਆਪਾਂ ਉਹਨਾਂ ਦਾ ਵੱਡਾ ਸਨਮਾਨ ਕਰਨਾ ਹੈ ਉਸ ਸਾਡੀ ਖਿਡਾਰਨ ਧੀ ਵਿਨੇਸ਼ ਫੋਗਾਟ ਦਾ। ਤਾਂ ਨਾਰੇ ਲਾ ਕੇ ਚਾਰ ਕੱਪਾਂ ਜਿਹੜਾ ਪ੍ਰੈਸ ਵਾਲੇ ਵੀਰ ਆਏ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਦੋਹਾਂ ਫੋਰਮਾਂ ਦਾ ਏਕਾ ਜਿੰਦਾਬਾਦ, ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ, ਐਮਐਸਪੀ ਤੇ ਗਰੰਟੀ ਕਾਨੂੰਨ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨ ਮਜ਼ਦੂਰ ਦੇ ਸਿਰ ਮੜਿਆ ਕਰਜ਼ਾ ਖਤਮ ਕਰੋ, ਖਤਮ ਕਰੋ, ਖਤਮ ਕਰੋ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰੋ, ਲਾਗੂ ਕਰੋ, ਲਾਗੂ।